ਸਤਿ ਸ੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਸ ਵੇਲੇ ਰਾਤ ਦੇ ਨੌਂ ਵੱਜ ਰਹੇ ਨੇਗੇ, ਦਸ ਮਈ ਦੋ ਹਜ਼ਾਰ ਪੱਚੀ ਦਾ ਦਿਨ ਲੰਘ ਚੁੱਕਿਆ ਹੈਗਾ। ਮੌਸਮ ਦਾ ਅਪਡੇਟ ਆਉਣ ਵਾਲੇ ਦਿਨਾਂ ਦੇ ਬਾਰੇ ਜਿਹੜਾ ਉਹ ਇਹ ਆ ਕਿ ਆਉਂਦੇ ਦੋ ਕੁ ਦਿਨ, ਜਾਣੀ ਕਿ ਆਉਂਦੇ ਅਠਤਾਲੀ ਘੰਟੇ ਦੇ ਦੌਰਾਨ ਬਹੁਤ ਹੀ ਲਿਮਟਿਡ ਜਿਹੇ ਇਲਾਕਿਆਂ ਦੇ ਵਿੱਚ ਪੰਜਾਬ ਜਾਂ ਪੰਜਾਬ ਦੇ ਨਾਲ ਲੱਗਦੇ ਮਾੜਾ ਮੋਟਾ ਕਿਤੇ ਬੱਦਲਵਾਈ ਨਾਲ ਦੁਪਹਿਰ ਤੋਂ ਬਾਅਦ ਹਲਕਾ ਛਿੱਟਾ ਛਰਾਟਾ ਪੈਣ ਦੇ ਆਸਾਰ ਨੇ। ਪਰ ਜਿਹੜਾ ਪਿਛਲੇ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਮੀਂਹਾਂ ਦਾ ਦੌਰ ਕਦੇ ਕਿਤੇ ਕਦੇ ਕਿਤੇ ਚੱਲ ਰਿਹਾ ਸੀ, ਉਹ ਲਗਭਗ ਹੁਣ ਅੱਜ ਰਾਤ ਤੋਂ ਸਮਾਪਤ ਹੋਣ ਜਾ ਰਿਹਾ ਹੈਗਾ। ਅਗਲੇ ਦੋ ਦਿਨ ਲੰਘਣ ਤੋਂ ਬਾਅਦ, ਜਾਣੀ ਕਿ ਗਿਆਰਾਂ ਤੇ ਬਾਰਾਂ ਨੂੰ ਮਾਮੂਲੀ ਕਿਤੇ ਕਾਰਵਾਈ ਹੋ ਸਕਦੀ ਹੈ। ਵੈਸੇ ਇਹ ਦੋ ਦਿਨਾਂ ਦੌਰਾਨ ਵੀ ਬਹੁਤੇ ਥਾਵਾਂ ਤੇ ਨਹੀਂ ਮੀਂਹ ਪੈਣ ਦੇ ਆਸਾਰ ਹੋਣਗੇ, ਪਰ ਤੇਰਾਂ ਤਰੀਕ ਤੋਂ ਜਮੀ ਮੀਂਹ ਨਹੀਂ ਪੈਣ ਦੇ ਆਸਾਰ ਹੋਣਗੇ। ਤੇਰਾਂ ਤੋਂ ਤਾਪਮਾਨ ਹੌਲੀ-ਹੌਲੀ ਹੋਰ ਜ਼ਿਆਦਾ ਵਧਣੇ ਸ਼ੁਰੂ ਹੋ ਜਾਣਗੇ। ਜਿਹੜੇ ਤਾਪਮਾਨ ਪਿਛਲੇ ਤਿੰਨ ਚਾਰ ਦਿਨਾਂ ਤੋਂ ਖਾਸ ਤੌਰ ਤੇ ਦਿਨ ਦਾ, ਦੁਪਹਿਰ ਦਾ ਚੌਂਤੀ, ਪੈਂਤੀ, ਛੱਤੀ ਡਿਗਰੀ ਸੈਲਸੀਅਸ ਦੇ ਨੇੜੇ ਤੇੜੇ ਵੇਰੀ ਕਰ ਰਿਹਾ ਸੀ ਪੰਜਾਬ ਦਾ ਜਾਂ ਨਾਲ ਲੱਗਦੇ ਖੇਤਰਾਂ ਦਾ, ਉਹ ਹੁਣ ਅਗਲੇ ਦਿਨਾਂ ਦੇ ਦੌਰਾਨ ਸੈਂਤੀ, ਅਠੱਤੀ, ਉਨਤਾਲੀ ਇਸ ਢੰਗ ਨਾਲ ਜਿਹੜਾ ਵਧਦਾ ਜਾਣਾਗਾ। ਤੇ ਆਸ ਉਮੀਦ ਇਹ ਹੈ ਕਿ ਤੇਰਾਂ ਤਰੀਕ ਤੋਂ ਤਾਪਮਾਨ ਦੇ ਵਿੱਚ ਹੋਰ ਇਜ਼ਾਫਾ ਹੋਊਗਾ ਤੇ ਚਾਲੀ ਨੂੰ ਪਾਰ ਤੇਰਾਂ ਜਾਂ ਚੌਦਾਂ ਨੂੰ ਕਰ ਜਾਣਾ, ਫਿਰ ਪੰਦਰਾਂ ਸੋਲਾਂ ਨੂੰ ਕਿਤੇ ਜਾ ਕੇ ਇਕਤਾਲੀ ਨੂੰ ਪਾਰ, ਸੋਲਾਂ ਸਤਾਰਾਂ ਨੂੰ ਬਿਆਲੀ ਜਾਂ ਤਰਤਾਲੀ ਨੂੰ ਪਾਰ ਤਾਪਮਾਨ ਕਰ ਸਕਦਾ। ਮਈ ਕਿਉਂਕਿ ਗਰਮ ਤੇ ਖੁਸ਼ਕ ਮਹੀਨਾ ਹੁੰਦਾ, ਜਿਹੜੇ ਕਾਰਜ ਲਈ ਇਹ ਜਾਣਿਆ ਜਾਂਦਾ, ਉਹ ਹੁਣ ਮਈ ਦੇ ਵਿਚਕਾਰਲੇ ਜਾਣੀ ਕਿ ਮੱਧ ਦੇ ਦੌਰਾਨ ਆਪਾਂ ਨੂੰ ਵੇਖਣ ਨੂੰ ਮਿਲਣਗੇ। ਜਾਣੀ ਗਰਮੀ ਆਪਾਂ ਨੂੰ ਜਿਹੜਾ ਤੇਰਾਂ ਤੋਂ ਅਠਾਰਾਂ ਮਈ ਦੇ ਵਿਚਕਾਰ ਵੇਖਣ ਨੂੰ ਮਿਲੂਗੀ। ਵਧੇ ਹੋਏ ਤਾਪਮਾਨ ਬਿਆਲੀ ਤਰਤਾਲੀ ਤੇ ਗਏ ਹੋਏ ਤਾਪਮਾਨਾਂ ਕਰਕੇ ਵੀਹ ਮਈ ਦੇ ਨੇੜੇ ਇੱਕ ਹੋਰ ਸਿਸਟਮ ਆਉਂਦਾ ਜਾਪ ਰਿਹਾ, ਜਿਹਨਾਂ ਨਾਲ ਹਨੇਰੀ ਝੱਖੜ ਝੁੱਲਣ ਦੇ ਮਾੜਾ ਮੋਟਾ ਕਿਤੇ ਮੀਂਹ ਪੈਣ ਦੇ ਆਸਾਰ ਹੋਣਗੇ ਤੇ ਵਧੇ ਹੋਏ ਤਾਪਮਾਨ ਦੇ ਵਿੱਚ ਥੋੜ੍ਹਾ ਜਿਹਾ ਦੁਬਾਰੇ ਗਿਰਾਵਟ ਆ ਜਿਹੜੀ ਉਹ ਦਰਜ ਹੋਊ। ਮੌਜੂਦਾ ਸਿਸਟਮ ਪੰਜਾਬ ਦੇ ਵਿੱਚ ਸਮਾਪਤ ਆ, ਪਰ ਇਹਦਾ ਥੋੜ੍ਹਾ ਜਿਹਾ ਅਸਰ ਉੱਤਰਾਖੰਡ ਦੇ ਵਿੱਚ ਜਾਂ ਨਾਲ ਲੱਗਦੇ ਮਾੜੇ ਮੋਟੇ ਯੂਪੀ ਦੇ ਖੇਤਰਾਂ ਦੇ ਵਿੱਚ ਜਾਂ ਉੱਤਰਾਖੰਡ ਨਾਲ ਲੱਗਦੇ ਹਿਮਾਚਲ ਦੇ ਖੇਤਰ, ਥੋੜ੍ਹਾ ਜਿਹਾ ਉੱਤਰੀ ਹਰਿਆਣਾ ਦੇ ਵਿੱਚ ਕਿਤੇ ਹਜੇ ਰਹਿੰਦਾ ਜਾਪ ਰਿਹਾ, ਜਿਹਦੇ ਕਰਕੇ ਅਗਲੇ ਚੌਵੀ ਘੰਟੇ ਦੌਰਾਨ ਉਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਮੀਂਹ ਪੈਣ ਦੇ ਆਸਾਰ ਇਸ ਸਿਸਟਮ ਕਰਕੇ ਹੋਣਗੇ। ਬਾਕੀ ਉੱਪਰਲੇ ਪੱਧਰ ਤੇ ਵੈਸਟਰਨ ਡਿਸਟਰਬੈਂਸ ਗੁਜ਼ਰ ਰਹੀ ਆ। ਗਿਆਰਾਂ ਨੂੰ ਜਾਂ ਬਾਰਾਂ ਨੂੰ ਜਿੱਥੇ ਕਿਤੇ ਵੀ ਹਵਾ ਰੁਕੂ ਦੁਪਹਿਰੇ ਦੋ ਤਿੰਨ ਚਾਰ ਘੰਟੇ ਦੇ ਲਈ, ਉੱਥੇ ਮਾੜਾ ਮੋਟਾ ਕਿਤੇ ਬੱਦਲ ਬਣ ਕੇ ਗਰਜ ਲਿਸ਼ਕਣਾ ਛਿੱਟਾ ਛਰਾਟਾ ਪੈਣ ਦੇ ਆਸਾਰ ਹੋਣਗੇ। ਬਹੁਤੇ ਖੇਤਰਾਂ ਦੇ ਵਿੱਚ ਆਸਾਰ ਗਿਆਰਾਂ ਤੇ ਬਾਰਾਂ ਨੂੰ ਵੀ ਨਹੀਂ ਹੈਗੇ। ਤੇਰਾਂ ਤੋਂ ਅਠਾਰਾਂ ਨੂੰ ਲਗਭਗ ਸਾਰੇ ਖੇਤਰਾਂ ਦੇ ਵਿੱਚ ਮੀਂਹ, ਹਨੇਰੀ, ਝੱਖੜ ਜਾਂ ਬੱਦਲ ਬਣਨ ਦੇ ਆਸਾਰ ਬਿਲਕੁਲ ਵੀ ਨਹੀਂ ਹੈਗੇ। ਇਹ ਅਪਡੇਟ ਪੰਜਾਬ ਲਈ ਹੈ, ਹਰਿਆਣੇ ਲਈ, ਚੰਡੀਗੜ੍ਹ, ਦਿੱਲੀ, ਪੱਛਮੀ ਯੂਪੀ ਤੇ ਨਾਲ ਲੱਗਦੇ ਰਾਜਸਥਾਨ ਦੇ ਖੇਤਰਾਂ ਦੇ ਲਈ ਹੈ। ਸੋ ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।